धन्यवाद। इसके बाद
वो है पर्टिकुलर पर्पस के।
दुकान।
ਜਿਹੜਾ ਸਥਾਪਨਾ ਦਿਵਸ ਆ ਨਾਬਾਰਡ ਦਾ, ਨਾਬਾਰਡ ਬੈਂਕ ਦਾ, ਸਭ ਤੋਂ ਪਹਿਲਾਂ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਪੂਰੇ ਡਿਪਾਰਟਮੈਂਟ ਨੂੰ। ਔਰ ਲਗਾਤਾਰ ਨਾਬਾਰਡ ਜਿਹੜਾ ਉਹ ਪੰਜਾਬ ਦੀ ਤਰੱਕੀ ਦੇ ਲਈ, ਪੰਜਾਬ ਦੇ ਹਰੇਕ ਖੇਤਰ ਦੀ ਤਰੱਕੀ ਦੇ ਲਈ ਆਪਣਾ ਯੋਗਦਾਨ ਜਿਹੜਾ ਉਹ ਕੰਟੀਨਿਊ ਪਾ ਰਿਹਾ ਹੈਗਾ। ਪੂਰੇ ਦੇਸ਼ ਭਰ ਦੇ ਅੰਦਰ ਨਾਬਾਰਡ ਨੇ, ਨਾਬਾਰਡ ਬੈਂਕ ਨੇ ਹਰੇਕ ਸਟੇਟ ਨੂੰ ਜਿਹੜਾ ਲੋਨ ਐਡਵਾਂਸ ਕੀਤਾ ਹੋਇਆ, ਪੈਸੇ ਦਿੰਦਾ ਹੈਗਾ। ਔਰ ਉਹਦੇ ਰਾਹੀਂ ਜਿਹੜੀ ਆ, ਚਾਹੇ ਉਹ ਇਨਫਰਾ ਐਗਰੀਕਲਚਰ ਦੀ ਗੱਲ ਕਰੀਏ, ਚਾਹੇ ਉਹ ਆਪਾਂ ਬੇਸਿਕ ਇਨਫਰਾਸਟ੍ਰਕਚਰ ਦੀ ਗੱਲ ਕਰੀਏ, ਚਾਹੇ ਐਜੂਕੇਸ਼ਨ ਦੀ ਗੱਲ ਕਰੀਏ, ਸਾਰੇ ਖੇਤਰ ਦੇ ਅੰਦਰ ਜਿਹੜਾ ਨਾਬਾਰਡ ਆਪਣਾ ਅੱਛਾ ਰੋਲ ਨਿਭਾ ਰਿਹਾ ਹੈਗਾ। ਸੋ ਮੈਂ ਤਾਂ ਅੱਜ ਦੇ ਸ਼ੁਭ ਦਿਹਾੜੇ ਇਹੀ ਕਾਮਨਾ ਕਰਦਾਗਾ ਕਿ ਨਾਬਾਰਡ ਜਿਹੜਾ ਹੋਰ ਤਰੱਕੀ ਕਰੇ, ਹੋਰ ਅੱਗੇ ਵਧੇ ਔਰ ਇਸੇ ਤਰ੍ਹਾਂ ਕੰਟਰੀਬਿਊਟ ਕਰਦਾ ਰਹੇ ਲੋਕਾਂ ਦੀ ਗਰੋਥ ਦੇ ਅੰਦਰ, ਲੋਕਾਂ ਦੀ ਪ੍ਰੋਗਰੈਸ ਦੇ ਅੰਦਰ ਔਰ ਸਟੇਟ ਦੀ ਪ੍ਰੋਗਰੈਸ ਦੇ ਅੰਦਰ। ਇਹ ਮੇਰੀ ਅੱਜ ਦੀਆਂ ਸ਼ੁਭਕਾਮਨਾਵਾਂ ਨੇਗੀਆਂ। ਸੋ ਬਹੁਤ ਬਹੁਤ ਜਿੱਥੇ ਨਾਬਾਰਡ ਨੂੰ, ਬੈਂਕ ਦੇ ਸਾਰੇ ਅਧਿਕਾਰੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਉੱਥੇ ਸਾਰੇ ਦੇਸ਼ ਭਰ ਦੇ ਕਿਸਾਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਕਿਸਾਨਾਂ ਕਿਸਾਨੀ ਦੇ ਖੇਤਰ ਦੇ ਅੰਦਰ ਸਭ ਤੋਂ ਵੱਡਾ ਰੋਲ ਜਿਹੜਾ ਉਹ ਨਾਬਾਰਡ ਵੀ ਪਲੇ ਕਰ ਰਿਹਾ ਹੈਗਾ।
ਚੀਮਾ ਜੀ, ਕੀ ਅੱਗੇ ਸਪੈਸ਼ਲ ਪ੍ਰੋਜੈਕਟਸ ਨਾਬਾਰਡ ਦੇ ਨਾਲ ਮਿਲ ਕੇ ਰਹਿਣ ਵਾਲੇ ਨੇ?
ਬਿਲਕੁਲ, ਬਹੁਤ ਸਾਰੇ ਪ੍ਰੋਜੈਕਟ ਐਜੂਕੇਸ਼ਨ ਦੇ ਅੰਦਰ, ਐਗਰੀਕਲਚਰ ਦੇ ਅੰਦਰ, ਕਾਫੀ ਖੇਤਰਾਂ ਦੇ ਅੰਦਰ ਜਿਹੜਾ ਉਹ ਨਾਬਾਰਡ ਦੇ ਨਾਲ ਮਿਲ ਕੇ ਅਸੀਂ ਲਾਵਾਂਗੇ ਔਰ ਚੱਲ ਵੀ ਰਹੇ ਨੇ। ਬਹੁਤ ਸਾਰੇ ਪ੍ਰੋਜੈਕਟ ਸਾਡੇ ਚੱਲ ਰਹੇ ਨੇ, ਕੰਟੀਨਿਊ ਨੇ ਬਹੁਤ ਸਾਰੇ ਪ੍ਰੋਜੈਕਟ ਔਰ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਅਸੀਂ ਉਹਨਾਂ ਦੀ ਰੂਪਰੇਖਾ ਬਣਾ ਕੇ ਜਿਹੜੀ ਆ ਉਹ ਸ਼ੇਅਰ ਕੀਤੀ ਹੈਗੀ, ਉਹਨਾਂ ਦਾ ਮੈਮੋਰੈਂਡਮ ਬਣਾ ਕੇ ਸ਼ੇਅਰ ਕੀਤਾ ਹੈਗਾ, ਉਹ ਵੀ ਸਾਡੇ ਪਾਸ ਹੋਣਗੇ ਤਾਂ ਕਿ ਜਿਹੜਾ ਪੰਜਾਬ ਹੋਰ ਤਰੱਕੀ ਕਰ ਸਕੇ। Thank you.
ਬਸ ਇਹੀ ਖਬਰ ਹੈ ਕਿ ਤੁਸੀਂ ਪੁੱਛ ਲਿਆ।
ਖਾਣਾ ਖਾਓ। ਇਹੀ
ਚੀਮਾ ਜੀ, ਚੀਮਾ ਜੀ, ਇੱਕ
ਪੋਲੀਟੀਕਲੀ ਤੇ ਬਾਅਦ, ਪੋਲੀਟੀਕਲੀ ਬਾਅਦ 'ਚ ਬਾਅਦ 'ਚ ਕਰ ਲੈ, ਪੋਲੀਟੀਕਲੀ ਬਾਅਦ ਚ ਕਰ ਲਾਂਗੇ। ਪੋਲੀਟੀਕਲ ਦੋ ਵਜੇ ਕਰਦੇ, ਦੋ ਵਜੇ ਕਰ।
ਦੋ ਵਜੇ ਵਾਲੀ ਖਬਰ ਹੈ।